ਇਕਨਰ ਪੁਲਿਸ ਨੇ ਚੋਰੀ ਤੇ ਲੁੱਟਖੋਹ ਦੀਆਂ ਕਈ ਵਾਰਦਾਤਾਂ ਨੂੰ ਸੁਲਝਾਇਆ ਵੱਖ-ਵੱਖ ਵਾਰਦਾਤਾਂ 'ਚ ਸ਼ਾਮਲ ਇੱਕ ਲੁਟੇਰੇ ਨੂੰ ਗ੍ਰਿਫਤਾਰ ਕੀਤਾ ਜਲੰਧਰ 18 ਅਗਸਤ ਨੂੰ ਪੁਲਿਸ ਕਮਿਸ਼ਨਰ ਸ਼ਿਸ਼ਾਪਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨ ਪੁਲਿਸ ਨੇ ਐਤਵਾਰ ਨੂੰ ਲੁੱਟਖੋਹ ਦੀਆਂ ਕਈ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਗਰੋਹ ਨੂੰ ਗ੍ਰਿਫਤਾਰ ਕੀਤਾ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਪੱਤਰਕਾਰ ਲਾਪਰੇ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ ਜੀ ਆ ਜੀ ਪੂਰਾ ਮਾਮਲਾ ਜੀ ਮਾਨਯੋਗ ਸ਼੍ਰੀ ਸੁਪਨ ਸ਼ਰਮਾ ਜੀ ਆਈਪੀਐਸ ਕਮਿਸ਼ਨਰ ਆਫ ਪੁਲਿਸ ਚਿਲੰਦਰ ਅਤੇ ਬਾਲਾਤਰਾ ਅਫਸਰਾਂ ਦੀ ਹਦਾਇਤਾਂ ਦੇ ਮਤਾਵਿਕ ਜਿਹੜੇ ਸ਼ਹਿਰ ਦੇ ਵਿੱਚ ਜਿਹੜੀ ਲੁੱਟਖੋਹ ਦੀ ਵਾਰਦਾਤ ਕਰਨ ਵਾਲੇ ਜਿਹੜੇ ਹੈਗੇ ਨੇ ਮਾੜੇ ਅਨਸਰ ਨੂੰ ਹਨ ਗ੍ਰਿਫਤਾਰ ਕਰਨ ਦੇ ਲਈ ਉਹਨਾਂ ਨੂੰ ਕਾਬੂ ਕਰਨ ਦੇ ਲਈ ਜਿਹੜੀ ਹੈਗੀ ਹੈ ਮੈਸ ਸਬਡਿਵੀਜ਼ਨ ਸੈਂਟਰ ਦੇ ਵਿੱਚ ਇੱਕ ਅਸੀਂ ਵਿਸ਼ੇਸ਼ ਤਰੀਕੇ ਅਗੇ ਕੈਂਪੇਨ ਸਟਾਰਟ ਕੀਤੀ ਸੀਗੀ ਤਾਂ ਉਸੇ ਹੀ ਕੈਂਪੇਨ ਦੇ ਤਹਿਤ ਕੰਮ ਕਰਦੇ ਹੋਏ ਰਾਮਾਮੜੀ ਪੁਲਿਸ ਨੂੰ ਜਿਹੜੀ ਹੈਗੀ ਆ ਕੱਲ 16 8 24 ਨੂੰ ਇੱਕ ਅਹਿਮ ਸਫਲਤਾ ਮਿਲੀ ਜਦੋਂ ਇਹਨਾਂ ਨੇ ਕਿ ਇੱਕ ਸਨੇਚਰ ਜਿਹੜਾ ਹੈਗਾ ਵਾ ਜਿਹਦਾ ਨਾਮ ਹੈਗਾ ਗੁਰਪ੍ਰੀਤ ਸਿੰਘ ਜਿਹੜਾ ਕਿ ਕਪੂਰਥਲੇ ਰਹਿਣ ਵਾਲਾ ਹੈਗਾ ਇਹਨੂੰ ਰੰਡ ਅਪ ਕਰਕੇ ਪੁੱਛਗਿਛ ਕੀਤੀ ਤਾਂ ਇਹਦੇ ਕੋਲੋਂ ਜਿਹੜੀ 16 8 ਨੂੰ ਇੱਕ ਸਾਡੇ ਸਨੇਚਿੰਗ ਦੀ ਜਿਹੜੀ ਵਾਰਦਾਤ ਹੋਈ ਸੀਗੀ ਜਿਹਦੇ ਵਿੱਚ ਇੱਕ ਲੇਡੀ ਦੀ ਵਾਲੀ ਸਨੇਚ ਕਰ ਲਈ ਸੀਗੀ ਉਹ ਸੋਨੇ ਦੀ ਜਿਹੜੀ ਹੈਗੀ ਵਾਲੀ ਉਹ ਬਰਾਮਦ ਹੋਈ ਹੈ ਤੇ ਦੋਸ਼ੀ ਦੇਖ ਲਾਬਿੜੀ ਹੈਗੀ ਆ 17 ਐਫ ਆਈ ਆਰ 183 ਜਿਹੜੀ ਹੈਗੀ ਹੈ ਮਿਤੀ 16 8 24 ਨੂੰ ਦਰਜ ਕੀਤੀ ਗਈ ਹੈ ਰਾਮਾ ਮੰਡੀ ਥਾਣੇ ਵਿੱਚ ਤੋਂ ਇਹਦੇ ਵਿੱਚ ਪੁਛਗ੍ਰਿਸ਼ ਕਰਦੇ ਹੋਏ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਜਿਹੜੀ ਬਾਲੀ ਮਤਲਬ ਕੋਈ ਸੀਗੀ ਉਹ ਬਾਲੀ ਜਿਹੜੀ ਹੈਗੀ ਹੈ ਇਹਦੇ ਕੋਲ ਬਰਾਮਦ ਹੋ ਚੁੱਕੀ ਹੈ ਪਰ ਪਲੱਸ ਇਸ ਮੋਟਰਸਾਈਕਲ ਦੇ ਤੇ ਨੇ ਵਾਰਦਾਤ ਕੀਤੀ ਸੀਗੀ ਉਹ ਮੋਟਰਸਾਈਕਲ ਜਿਹੜਾ ਹੈਗਾ ਉਹ ਬਰਾਮਦ ਹੋ ਗਿਆ ਤੇ ਫਿਲਹਾਲ ਅੱਜ ਜਿਹੜਾ ਹੈਗਾ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਤੇ ਦੇਖਦੇ ਹਾਂ ਅਗਰ ਰਿਪੋਰਟ ਅਸੀਂ ਹਾਸਲ ਕੀਤਾ ਹੈਗਾ ਜਿਹਦੇ ਵਿੱਚ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ ਉਹ ਪੁੱਛ ਕੇ ਛੇੜੀ ਦੀ ਚਲੋ ਦੇਖੀਏ ਸਰ ਇਹ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ ਇਹ ਫਿਲਹਾਲ ਇਹ ਤੇ ਇਹ ਪਹਿਲਾ ਮਕਦਮਾ ਹੀ ਹੈਗਾ ਔਰ ਇਹ ਫਿਲਹਾਲ ਜਿੱਥੋਂ ਤੱਕ ਹੋਂ ਤੱਕ ਦੀ ਦੀ ਪੁੱਛਗਛ ਹੋਈ ਹੈ ਇਹ ਫਿਲਹਾਲ ਕੰਦਾ ਹੀ ਆਪਣੇ ਆਪ ਨੂੰ ਦੱਸ ਰਿਹਾ ਹੈ ਵਾ ਈਵਨ ਕਿ ਅਸੀਂ ਕਰੋਸ ਚੈੱਕ ਵੀ ਕੀਤਾ ਹੈਗਾ ਅਰ ਸਿਲਹਾ ਜਿਹੜਾ ਕੋਈ ਹੋਰ ਕੋਈ ਅਗੇ ਕ੍ਰਿਮੀਨਲ ਕੋਰਟ ਨਹੀਂ ਹੈਗਾ ਇਹ ਪਹਿਲਾ ਫੜਮੇ ਦੇ ਦਰਜਾ ਜਿਹੜਾ 183 ਨੰਬਰ ਦਾ ਫ੍ਰੀਨਿਕ ਪਹਿਲੇ ਵੀ ਕੋਈ ਵਾਰਦਾਤ ਹੋਰ ਵੀ ਕੀਤੀ ਹੈ ਸੁਲਾਵਾ ਜੀ ਹਾਂਜੀ ਇਹ ਹੁਣ ਜਿਹੜੀ ਅਸੀਂ ਪੁੱਛਗਿਸ਼ ਕਰ ਰਹੇ ਹੈਗੇ ਨੇ ਸਾਡੇ ਐਸ.ਐਚ.ਓ ਸਾਹਿਬ ਦੇ ਚੌਕੀ ਇੰਚਾਰਜ ਇਹ ਸ਼ਾਇਦ ਇਹ ਵੀ ਜਿਹੜੀਆਂ ਹੈਗੀਆਂ ਨੇ ਕਈ ਵਾਰਦਾਤਾਂ ਦਾ ਇਹਨੇ ਜਿਹੜੀ ਮੰਨੀਆਂ ਹੈਗੀਆਂ ਵੀ ਇਹਨਾਂ ਦੀ ਪ੍ਰੋਪਰਲੀ ਅਸੀਂ ਇਹਦਾ ਹਰਦਿਕ ਸ਼ਾਰਟ ਨਹੀਂ ਤੇ ਲਿਖਾਂਗੇ ਕਿ ਇਹਨੇ ਸ਼ਰ ਦੇ ਵਿੱਚ ਕਿੰਨੀਆਂ ਵਾਰਦਾਤਾਂ ਕੀਤੀਆਂ